ਅੰਮ੍ਰਿਤਸਰ ਦੇ ਕਈ ਹਿੰਦੂ ਧਾਰਮਿਕ, ਸਮਾਜਿਕ ਅਤੇ ਵਪਾਰਕ ਸੰਗਠਨਾਂ ਦੇ ਨੁਮਾਇੰਦਿਆਂ ਨੇ ਪਿਛਲੇ ਕਈ ਸਾਲਾਂ ਤੋਂ ਚੌਂਕ ਫਰੀਦ ਵਿੱਚ ਇੱਕ ਰਿਹਾਇਸ਼ੀ ਇਮਾਰਤ ਨੂੰ ਮਸਜਿਦ ਵਿੱਚ ਬਦਲਣ ਦੇ ਨਾਮ ਤੇ ਚੱਲ ਰਹੀ ਗੈਰ ਕਾਨੂੰਨੀ ਉਸਾਰੀ ਨੂੰ ਰੋਕਣ ਲਈ ਆਵਾਜ਼ ਬੁਲੰਦ ਕੀਤੀ ਅਤੇ ਕਿਹਾ ਕਿ ਇਸ ਉਸਾਰੀ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਸੰਬੰਧੀ ਸਮੂਹ ਸੰਗਠਨਾਂ ਵੱਲੋਂ ਕਸ਼ਮੀਰੀ ਸ਼ਿਵਾਲਾ ਮੰਦਿਰ ਚੌਂਕ ਫਰੀਦ ਵਿਖੇ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਦੇ ਮੱਦੇਨਜ਼ਰ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਕਈ ਹਿੰਦੂ ਸੰਗਠਨਾਂ ਦੇ ਨੁਮਾਇੰਦਿਆਂ ਨੇ ਕਿਹਾ ਕਿ ਇਸ ਜਗ੍ਹਾ ਤੇ ਕਿਸੇ ਵੀ ਕੀਮਤ ਤੇ ਮਸਜਿਦ ਨਹੀਂ ਬਣਨ ਦਿੱਤੀ ਜਾਵੇਗੀ। ਇਸ ਮੌਕੇ ਸਮੂਹ ਹਿੰਦੂ ਸੰਗਠਨ ਵੱਲੋਂ ਮੌਕੇ ਤੇ ਪਹੁੰਚੇ ਐਸਡੀਐਮ ਮਾਨਕਵਲ ਸਿੰਘ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਜਿਸ ਤੇ ਸਾਰੀਆਂ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਦਸਤਖਤ ਕੀਤੇ। ਇਸ ਮੌਕੇ ADCP Vishaljit Singh, ACP ਪ੍ਰਵੇਸ਼ ਚੋਪੜਾ, ਐਸਆਈ ਵਰਿੰਦਰ ਕੁਮਾਰ ਅਤੇ ਹੋਰ ਪੁਲਿਸ ਕਰਮਚਾਰੀ ਮੌਜੂਦ ਸਨ। ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਆਰਐਸਐਸ ਦੇ ਕਵਲ ਕਪੂਰ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਵਿਸ਼ਵ ਹਿੰਦੂ ਪਰਿਸ਼ਦ ਦੇ ਹਰਦੀਪ ਦੁੱਗਲ, ਲਾਜਪਤ ਰਾਏ ਖੰਨਾ, ਮਾਨਵ ਤਨੇਜਾ, ਦੀਪਕ ਰਾਏ ਮਹਿਰਾ, ਸੀਨੀਅਰ ਕਾਂਗਰਸੀ ਆਗੂ ਸੰਜੀਵ ਅਰੋੜਾ, ਆਦਰਸ਼ ਕੁਮਾਰ ਸਮੇਤ ਕਈ ਨੇਤਾ ਮੌਜੂਦ ਸਨ।
ਉੱਥੇ ਮਗਰ ਹੀ ਗਲੀ 'ਚ, ਰੋੜਿਆਂ ਵਾਲੀ ਗਲੀ 'ਚ, ਮੰਦਰ ਦੇ ਅੰਦਰ ਕਾਫੀ ਸੰਗਠਨਾਂ ਦੇ ਲੋਕ ਇਕੱਠੇ ਹੋਏ ਸੀ। ਅਸੀਂ ਵੀ ਉੱਥੇ ਬੈਠੇ ਹਾਂ, ਮਾਹੌਲ ਖਰਾਬ ਹੁੰਦਿਆਂ ਦੇਖ ਕੇ ਮੈਂ ਉੱਥੇ ਏਸੀਪੀ ਸੈਂਟਰ ਸਾਹਿਬ ਨੂੰ ਫੋਨ ਕੀਤਾ ਵੀ ਜਦ ਮਹੱਲੇ ਵਾਲਿਆਂ ਨੇ ਕਿਹਾ ਫਿਰ ਕਿਉਂ ਬੰਦ ਹੋ? ਕਹਿੰਦੇ ਅਸੀਂ ਤਾਂ ਕੰਮ ਬੰਦ ਕਰਾਇਆ। ਪਰ ਉਹਨਾਂ ਨੇ ਮੌਕੇ ਤੇ ਐਸਐਚਓ ਕੋਤਵਾਲੀ ਨੂੰ ਭੇਜਿਆ, ਉਹਨਾਂ ਦੀ ਸ਼ਲਾਘਾ, ਉਹਨਾਂ ਨੇ ਕੰਮ ਵੀ ਬੰਦ ਕਰਾਤਾ। ਫਿਰ ਭੀੜ ਦਾ ਸਾਰੇ ਸੰਗਠਨਾਂ ਦਾ ਇਤਰਾਜ਼ ਸੀ ਕਿ ਇਹ ਜਾਣ ਕੇ ਸਾਨੂੰ ਛੁਡਾਉਣ ਵਾਸਤੇ ਬਾਹਰ ਮਾਟੋ ਲਾਇਆ ਗਿਆ, ਅਫਸਰਾਂ ਨੇ ਉਹ ਵੀ ਉਤਾਰਤਾ। ਉਸ ਤੋਂ ਬਾਅਦ ਕਾਫੀ 2 ਦਿਨ ਹੋ ਗਿਆ ਜੀ, ਸਾਰੇ ਸੰਗਠਨ ਅੰਮ੍ਰਿਤਸਰ ਦੇ ਇਕੱਠੇ ਹੋਏ ਸੀ, ਪਰ ਪ੍ਰਸ਼ਾਸਨ ਨੇ ਕੰਮ ਬੰਦ ਕਰਾਤਾ ਆ।
ਜਿਹੜੀ ਨਿਰਮਾਣ ਉਹ ਕਰਨਾ ਚਾਹੁੰਦੇ ਆ, ਜਿਹੜਾ ਕਿ ਬਿਲਕੁਲ ਨਜਾਇਜ਼ ਹੈ। ਕੋਈ ਇੱਥੇ ਮਸਜਿਦ ਦਾ ਕੋਈ ਲੈਣਾ ਦੇਣਾ ਨਹੀਂ। ਇੱਥੇ ਕਦੀ ਉਸ ਤੋਂ ਇਲਾਵਾ ਕਦੀ ਵੇਖਿਆ ਹੀ ਨਹੀਂ। ਅੱਜ ਇੰਨੇ ਸਾਲ ਹੋ ਗਏ, 50 52 ਸਾਲ ਦੀ ਸਾਡੀ ਉਮਰ ਹੋ ਗਈ ਹੈ, ਮੈਂ ਕਦੀ ਨਹੀਂ ਵੇਖਿਆ। ਔਰ ਬਿਨਾਂ ਗੱਲ ਤੋਂ ਇਹ ਜਿਹੜਾ ਮੁੱਦਾ ਬਣ ਰਿਹਾ, ਇਹਨੂੰ ਰੋਕਣਾ ਚਾਹੀਦਾ ਔਰ ਆਪਸ 'ਚ ਟਕਰਾਵ ਰੁਕੇ। ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਕਿ ਹਿੰਦੂ ਸਮਾਜ ਇਕੱਠਾ ਹੈ ਔਰ ਇਕੱਠਾ ਹੋ ਕੇ ਇਸ ਚੀਜ਼ ਦਾ ਮੁਕਾਬਲਾ ਕਰੇਗਾ।